ਸਮਾ ਆਇਆ ਪਹਿਲੀ ਸਾਦੀ ਦਾ ਬੀਏ ਨਿਸ਼ਾਨੀ ਹੋਵੇਗੀ ਕਿ ਇਹ ਸੰਗ ਜਿਹੜੀ ਜਾਤ ਰੱਖਦੀ ਏ ਜਿਹੜੀ ਬਦਲ ਮੰਨਦੀ ਏ ਇਹਨੇ ਕੋਈ ਦਾਤ ਪਹਿਲਾਂ ਦੇਣੀ ਉਹ ਕੀ ਦਾਤ ਵੇਖੋ ਦਾਤ ਕੀ ਏ ਨਾ ਕਾਠੋਂ ਦਬੂ ਨਾ ਕਾਠੋਂ ਦਬੂ ਨਾ ਮਾਂਸੋਂ ਦਬੂ ਰੱਥ ਨਾ ਦੇਪੂ ਨਾ ਨਾਮ ਆਇਆ ਭਜਨੇ ਕਾੜ ਕਿੰਨੇ ਰਥਾਂ ਹੁਣ ਨਾ ਉਹ ਫਾਨਾ ਦੇਪਣਾ ਪਏਗਾ ਅਸੁਰਾਂ ਮੰਦਰ ਦੇ ਸਿਮਰਨਾ ਨਹੀਂ ਭੇਰਨਾ ਪਏਗਾ ਨਾ ਕਾਲਸ ਨੂੰ ਜਪਣਾ ਨਾ ਮਾਨਤਾ ਦੇ ਕੇ ਅੰਦਰ ਪ੍ਰਿਆਨ ਹੋ ਕੇ ਮਾਨ ਨਾ ਵੀ ਜਪੀਦਾ ਇਹ ਵੀ ਇੰਨਾ ਮੀਤ ਤੇਮ ਨਾ ਬਹਿਣਾ ਤੇ ਰਸਨਾ ਦੇਪੂ ਨਾ ਤੇ ਰਸਨਾ ਨਾ ਮੀਤ ਦੇਪਣਾ ਪੈਣਾ ਹੁਣ ਇੱਕ ਦਾਤ ਇਸ ਬੰਧਨ ਸਾਹ ਦਾ ਬੰਧਨ ਤੇਰੀ ਹੈ ਓ ਕਿਸ਼ਨਾ ਸੁਣਿਆ ਦੇ ਇੱਕ ਮਾਈ ਆਂਦੀ ਏ ਮਹਾਰਾਜ ਜੀ ਮਾਰੇ ਹਨ ਹਾਦੀ ਹੁਣ ਚੌਕ ਖਰਾਲਾ ਭਜਨ ਨਹੀਂ ਕਰਨਾ ਮਾਰੇ ਅੰਨੇ ਸਾਡੇ ਵੀ ਸੁਣ ਹੁਣ ਭਜਨ ਦਿਲਣਾ ਆਪਣੇ ਆਪ ਹੁਣ ਆਪਣੇ ਆਪ ਭਜਨ ਦਿੰਦੇ ਗਾ ਸਾਡੇ ਸੁਣ ਇਹ ਆਪਣੇ ਆਪ ਕਿਉਂਕਿ ਮਾਰੇ ਅੰਨੇ ਨੇ ਖਾਲਸਾ ਜਹਾਂ ਦਾ ਪ੍ਰਗਟ ਕੀਤਾ ਸ਼ੀਧੀਆਂ ਹੀ ਪ੍ਰਾਪਤ ਕਰਦਾ ਹੁਣ ਖਾਲਸਾ ਨੂੰ ਉਹ ਉਹ ਦਾਤਾ ਦੇਣੀਆਂ ਉਹ ਦਾਤਾ ਦੇਣੀਆਂ ਉਹ ਦਾਤਾ ਦੇਣੀਆਂ ਕਿ ਕੋਈ ਦਾਤ ਪਿੱਛੇ ਨਹੀਂ ਰਹਿਦਾ ਛੇ ਦਾਤਾ ਖਾਦ ਸਿਰਫ ਲਿਆ ਲਈਆਂ ਤੇ ਸਾਨੂੰ ਹੁਕਮ ਹੋਇਆ ਕਿ ਖਾਦ ਸੇ ਸਭ ਦਾਤਾ ਦੇਓ ਉਹ ਮਾਈ ਮੰਨਣਗੇ ਸਾਡੀ ਵੀ ਸੁਣ ਕੀ ਕਿ ਹੁਣ ਇਹ ਨਾਮ ਆਪਣੇ ਆਪ ਲਏਗਾ ਕਲਣਾ ਨਹੀਂ ਪਏਗਾ ਉਦੋਂ ਦੇਖੀ ਕਿਉਂ ਅੱਖਾਂ ਨਾਲ ਚਲਦਾ ਕਿ ਦੂਹਾਂ ਨਾਲ ਦਾ ਇਹ ਮਰਦ ਮੈਨੂੰ ਜਵਾਬ ਦਿੱਤਾ ਇਹ ਹੁਣ ਪਹਿਲਾਂ ਦਾ ਉਹ ਹੋ ਨਹੀਂ ਕਾਉਂ ਏ